ਕੈਨੇਡਾ ਦੇ ਕੈਲਗਰੀ ਤੋਂ ਸਿੱਖ ਸੰਗਤ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੀ ਹੈ ਔਰ ਗੁਰਦੁਆਰਾ ਸਾਹਿਬਾਨ ਦੇ ਉੱਤੇ ਵਿੱਚ ਜਿਹੜੀ ਮਰਿਆਦਾ ਦਾ ਘਾਣ ਹੋ ਰਿਹਾ, ਉਸ ਬਾਬਤ ਸ਼ਿਕਾਇਤ ਵੀ ਕੀਤੀ ਹੈ। ਸਾਡੇ ਨਾਲ ਨੇ ਭਾਈ ਸਾਹਿਬ, ਤੁਸੀਂ ਜਥੇਦਾਰ ਸਾਹਿਬ ਨੂੰ ਸ਼ਿਕਾਇਤ ਦਰਜ ਕਰਾਈ ਹੈ ਕਿ ਗੁਰਦੁਆਰਾ ਦੇ ਵਿੱਚ ਮਰਿਆਦਾ ਦਾ ਘਾਣ ਹੋ ਰਿਹਾ ਹੈ, ਮਾਮਲਾ ਕੀ ਹੈ?
ਜੀ, ਮਾਮਲਾ ਇਹ ਜੀ, ਪਿਛਲੇ ਦਿਨੀ ਆਪਣਾ ਜਦੋਂ ਇਹ ਕਮੇਟੀ ਬਣੀ ਸੀ, ਉਦੋਂ ਆਪਣੇ ਉੱਥੋਂ ਕੈਲਗਰੀ ਸੰਗਤ ਨੇ ਇਤਰਾਜ਼ ਕੀਤਾ ਸੀ ਵੀ ਇਹਦੇ ਵਿੱਚ ਜਿਹੜੇ ਕੁਝ ਕੁ ਮੈਂਬਰ ਤੁਸੀਂ ਲਏ ਆ, ਉਹਨਾਂ ਤੇ ਇਤਰਾਜ਼ ਕੀਤਾ ਸੀ ਵੀ ਇਹ ਆਪਣਾ ਤੰਬਾਕੂ ਦਾ ਜਾਂ ਆਪਣਾ ਨਸ਼ੇ ਦਾ ਸੇਵਨ ਕਰਦੇ ਆ, ਇਹਨਾਂ ਨੂੰ ਕਮੇਟੀ ਚੋਂ ਬਾਹਰ ਕੱਢਿਆ ਜਾਵੇ। ਤੇ 200 ਆਪਣੇ ਜਿਹੜੇ ਸੰਗਤ ਆ ਉੱਥੇ 200 ਜਾਣੇ ਜੀ, ਉਹਨਾਂ ਨੇ ਆਪਣਾ ਸਾਈਨ ਕਰਕੇ ਦਿੱਤੇ ਸੀ ਵੀ ਆਪਣਾ ਇਹਨਾਂ ਨੂੰ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਤੋਂ ਬਾਅਦ ਵਿੱਚ ਜਦੋਂ ਜਿਵੇਂ ਹੋਰ ਕੋਈ ਪ੍ਰੋਗਰਾਮ ਹੁੰਦੇ, ਉੱਥੇ ਕੋਈ ਪਤਾ ਲੱਗਿਆ ਵੀ ਇਹ ਬੰਦੇ ਗਲਤ ਆ, ਤੇ ਉਹਨਾਂ ਨਾਲ ਜਦੋਂ ਉਹਨਾਂ ਨੂੰ ਕੀਤਾ ਵੀ ਇਹਨਾਂ ਨੂੰ ਇਹ ਹਜੇ ਵੀ ਨਸ਼ੇ ਦਾ ਸੇਵਨ ਕਰਦੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਪਰ ਕੀ ਹੋਇਆ, ਉਹ ਕਹਿੰਦੇ ਵੀ ਜਿਹੜਾ ਬੰਦਾ ਸੀ ਉੱਥੇ ਖੜਾ ਆਪ, ਉਹ ਵੀ ਇਹ ਗੱਲ ਕਹਿੰਦੇ ਮੈਂ ਤਾਂ ਅੱਜ ਵੀ ਪੀਣਾ, ਕੱਲ੍ਹ ਨੂੰ ਵੀ ਪੀਣਾ, ਤੁਸੀਂ ਜੋ ਕੋ ਕਰਨਾ ਕਰ ਲਓ ਜੀ। ਫਿਰ ਉਹਦੇ ਬਾਅਦ ਚ ਮੋਰਚਾ ਵੀ ਲੱਗਿਆ ਜੀ ਉੱਥੇ, ਉਹਨਾਂ ਨੇ ਸੰਗਤ ਦੇ ਉੱਤੇ ਹਮਲਾ ਵੀ ਕੀਤਾ। ਤੇ ਬਾਅਦ ਵਿੱਚ ਜਦੋਂ ਸਮਝੌਤਾ ਵੀ ਅਸੀਂ ਮਤਾ ਲੈ ਕੇ ਆਵਾਂਗੇ ਵੀ ਆਪਣਾ ਅੰਮ੍ਰਿਤਧਾਰੀ ਹੀ ਗੁਰਦੁਆਰੇ ਦੇ ਵਿੱਚ ਆਉਣ ਵੀ, ਜਦੋਂ ਸਮਝੌਤਾ ਵਿੱਚ ਗੱਲਬਾਤ ਹੋਈ। ਪਰ ਕੀ ਹੋਇਆ, ਪਹਿਲਾਂ ਵੀ ਦੋ ਤਿੰਨ ਵਾਰ ਇਹ ਆਪਣਾ ਜਿਹੜਾ ਆਪਣਾ ਹੈਗਾ ਮਤਾ ਅੰਮ੍ਰਿਤਧਾਰੀ ਵਾਲਾ ਆ ਚੁੱਕਿਆ, ਪਰ ਉਹ ਆਪਣੇ ਕੁਝ ਬੰਦੇ ਵਿੱਚ ਵਾੜ ਕੇ ਉਹਨੂੰ ਫੇਲ ਕਰਾ ਦਿੰਦੇ ਸੀਗੇ। ਪਰ ਐਤਕੀ ਵਾਰ ਅਸੀਂ ਜਥੇਦਾਰ ਸਾਹਿਬ ਨੂੰ ਸਪੈਸ਼ਲ ਇਸੇ ਕਰਕੇ ਮਿਲੇ ਆ, ਉਹਨਾਂ ਦੇ ਧਿਆਨ 'ਚ ਲਿਆਂਦਾ ਵੀ ਜਿਹੜਾ ਵੀ ਇਹ ਗੁਰਦੁਆਰਿਆਂ ਦੇ ਵਿੱਚ ਆਪਣਾ ਇਹ ਕੰਮ ਹੋ ਰਿਹਾ ਜੀ, ਤੇ ਸਖਤ ਕਾਰਵਾਈ ਕਰਕੇ ਜਿਹੜਾ ਆਪਣਾ ਅਕਾਲ ਤਖਤ ਸਾਹਿਬ ਦਾ ਹੁਕਮ ਆ, ਪਹਿਲਾਂ ਵੀ ਇਹਨਾਂ ਨੇ ਆਦੇਸ਼ ਜਾਰੀ ਕੀਤਾ ਵੀ ਉਹਦੇ ਤੇ ਫੌਰਨ ਕਾਰਵਾਈ ਹੋਵੇ ਤੇ ਉੱਥੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਤੁਸੀਂ ਦਖਲਅੰਦਾਜ਼ੀ ਕਰਕੇ ਇਹਨੂੰ ਲਾਗੂ ਕਰਵਾਇਆ ਜਾ ਸਕੇ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਇੱਕ ਆਦੇਸ਼ ਹੋਇਆ ਸੀਗਾ ਕਿ ਗੁਰਦੁਆਰਾ ਸਾਹਿਬਾਨਾਂ ਦੇ ਜਿਹੜੇ ਪ੍ਰਬੰਧਕ ਹੈਗੇ ਆ, ਉਹਨਾਂ ਦੇ ਉੱਤੇ ਇੱਕ ਜ਼ਿੰਮੇਵਾਰੀ ਲਾਈ ਗਈ ਸੀਗੀ ਕਿ ਗੁਰਸਿੱਖ ਹੋਣੇ ਚਾਹੀਦੇ ਨੇ, ਪਰ ਫਿਰ ਵੀ ਇਹ ਇਤਰਾਜ਼ ਹੈ ਤੁਹਾਨੂੰ ਕਿ ਵੀ ਉੱਥੇ ਲੋਕ ਜਿਹੜੇ ਨੇ ਮੌਜੂਦ ਨੇ, ਉਹ ਮਰਿਆਦਾ ਦਾ ਘਾਣ ਕਰ ਰਹੇ ਨੇ, ਪਰ ਕਿਉਂ ਨਹੀਂ ਮੰਨਦੀ ਸੰਗਤ? ਤੁਹਾਡੇ ਨਾਲ ਹੈ, ਉਹ ਕਿਉਂ ਨਹੀਂ ਮੰਨਦੇ, ਉਹ ਪਰੇ ਕਿਉਂ ਨਹੀਂ ਹੁੰਦੇ?
ਜੀ, ਇਹਨਾਂ ਦੇ ਵਿੱਚ ਜਿਹੜਾ ਕਾਨੂੰਨ ਦੇ ਜਿਵੇਂ ਢੰਗ ਤਰੀਕੇ ਜਾਣਦੇ ਆ ਜੀ, ਉਹ ਆਪਣੇ ਵਿੱਚ ਕੋਈ ਬੰਦੇ ਕਿ ਸੰਗਤ ਨੂੰ ਇੰਨਾ ਨਹੀਂ ਪਤਾ, ਅਵੇਅਰ ਨਹੀਂ ਸੰਗਤ, ਤੇ ਉਹ ਕੀ ਕਰਦੇ, ਆਪਣੇ ਬੰਦੇ ਜਿਵੇਂ ਵਿੱਚ ਸਰਬਸੰਮਤੀ ਕਰਾ ਲਈ, ਆਪਣੇ ਵਿੱਚ ਬੰਦੇ ਵੜ ਕੇ ਆਪ ਹੀ ਮੈਂਬਰ ਬਣਾ ਲੈਂਦੇ, ਆਪ ਹੀ ਚੇਅਰਮੈਨ ਚੁਣ ਲੈਂਦੇ, ਆਪ ਹੀ ਉਹ ਸਾਰਾ ਕੁਝ ਉਹਨਾਂ ਨੇ ਕੀਤਾ। ਇਹਦੇ ਸੰਗਤ ਐਤਕੀ ਅਵੇਅਰ ਵੀ ਹੋਈ ਆ, ਉਹਨਾਂ ਨੇ ਨਾਲ ਵੀ ਸਾਡਾ ਸਾਥ ਵੀ ਦਿੱਤਾ, ਇਸੇ ਕਰਕੇ ਉਹ ਜਿਹੜਾ ਮਤਾ ਐਤਕੀ ਵਾਰ ਉਹ ਆ ਰਿਹਾ ਵਾ। ਤੇ ਪਰ ਅਸੀਂ ਇਹ ਕਹਿੰਦੇ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਆ, ਉਹਨਾਂ ਦੇ ਧਿਆਨ ਵਿੱਚ ਲਿਆ ਕੇ ਇਹਨੂੰ ਵੀ ਆਪਾਂ ਕਿਵੇਂ ਨਾ ਕਿਵੇਂ ਪਾਸ ਕਰਵਾਈਏ।
ਤੁਸੀਂ ਕਿਹਾ ਕਿ 200 ਤੋਂ ਵੱਧ ਸੰਗਤ ਹੈ, ਉਹਨਾਂ ਨੇ ਸਾਈਨ ਵੀ ਕੀਤੇ ਨੇ, ਉਹ ਤੁਹਾਡੇ ਨਾਲ ਚੱਲਦੀ ਪਈ ਹੈ, ਤੇ ਫਿਰ ਕਿਉਂ, ਫਿਰ ਤਾਂ ਉਹਨਾਂ ਨੂੰ ਇੱਧਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਉਂ ਕਾਬਜ਼ ਹੈਗੇ ਨੇ ਅਜੇ ਤੱਕ, ਜਦੋਂ ਸੰਗਤ ਤੁਹਾਡੇ ਨਾਲ ਹੈ?
ਉਹ ਜਿਹੜਾ ਆਪਣਾ ਉੱਥੋਂ ਦਾ ਜਿਵੇਂ ਕਾਨੂੰਨ ਬਣਿਆ ਜੀ ਗੁਰਦੁਆਰੇ ਜਿਹੜਾ ਸੰਵਿਧਾਨ ਆ ਜਿਹੜਾ ਗੁਰਦੁਆਰੇ ਦਾ, ਉੱਥੋਂ ਦੇ ਹਿਸਾਬ ਨਾਲ ਉਹਦੇ ਵਿੱਚ ਸੋਧ ਕਰਨ ਲਈ ਆਪਣਾ ਸਾਲਾਨਾ ਜਿਵੇਂ ਇਜਲਾਸ, ਕੋਈ ਵੀ ਜੇ ਕੋਈ ਗੁਰਦੁਆਰਾ ਬਣਾਉਣਾ ਜਾਂ ਕੋਈ ਹੋਰ ਕੋਈ ਬਿਲਡਿੰਗ ਖੜੀ ਕਰਨੀ ਆ, ਉਹਦੇ 'ਚ ਇੱਕ ਆਪਣਾ ਜਨਰਲ ਇਜਲਾਸ ਸੱਦਿਆ ਜਾਂਦਾ ਹਰ ਇੱਕ ਸਾਲ ਜੀ। ਤੇ ਉਹਦੇ ਵਿੱਚ ਜਦੋਂ ਵੀ ਕੋਈ ਮਤਾ ਆਉਂਦਾ, ਉਹ ਮਤੇ ਦੇ ਉੱਤੇ ਹੀ ਗੱਲ ਹੁੰਦੀ ਹੈ। ਪਿਛਲੀ ਵਾਰ ਵੀ ਅਸੀਂ ਟਰਾਈ ਕੀਤੀ ਸੀ, ਪਰ ਇਹ ਮਤਾ ਲੈ ਕੇ ਨਹੀਂ ਆਏ। ਪਰ ਜਦੋਂ ਐਤਕੀ ਵਾਰ ਇਹ ਮਤਾ ਆ ਰਿਹਾ ਵਾ, ਵੀ ਉਹਦੇ ਵਿੱਚ ਇਸੇ ਮਸਲੇ ਦੇ ਉੱਤੇ ਹੀ ਗੱਲ ਹੋਣੀ ਆ ਵੀ ਅੰਮ੍ਰਿਤਧਾਰੀ ਵਾਲੇ ਦੇ ਵਿੱਚ ਵੀ ਸੰਗਤ ਵੀ ਵੱਧ ਤੋਂ ਵੱਧ ਵੀ ਆਪਣਾ ਉੱਥੇ ਆਊਗੀ ਤੇ ਵੀ ਵੱਧ ਤੋਂ ਵੱਧ ਸੰਗਤ ਵੀ ਪਹੁੰਚੇ ਤੇ ਇਹ ਮਸਲੇ ਦੇ ਉੱਤੇ ਆਪਣੀ ਜਿਹੜੀ ਮੋਹਰ ਲਾ ਕੇ ਉਹਨੂੰ ਪਾਸ ਕਰਵਾਇਆ ਜਾਵੇ ਵੀ ਗਾਂਹ ਤੋਂ ਇਹ ਮਰਿਆਦਾ ਦਾ ਘਾਣ ਨਾ ਹੋਵੇ ਜੀ।
ਅੱਛਾ, ਤੁਸੀਂ ਹੁਣ ਜਥੇਦਾਰ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਹੈ ਇਸ ਸਿਲਸਿਲੇ ਦੇ ਵਿੱਚ, ਤੁਹਾਨੂੰ ਕੀ ਆਸ਼ਵਾਸਨ ਕੀ ਮਿਲਿਆ ਕਿ ਇਸ ਦੇ ਉੱਤੇ ਕੀ ਕਾਰਵਾਈ ਹੋਏਗੀ? ਕਿਉਂਕਿ ਇਹ ਮਾਮਲਾ ਸਮੁੰਦਰੋਂ ਪਾਰ ਦਾ ਹੈ, ਦੂਰ ਹੈ, ਸ਼੍ਰੀ ਅਕਾਲ ਤਖ਼ਤ ਸਾਹਿਬ ਆਦੇਸ਼ ਕਰ ਸਕਦੇ ਨੇ, ਉਹਨੂੰ ਪੁਗਾਣਾ ਤੁਹਾਡੀ ਸੰਗਤ ਦੇ ਉੱਤੇ ਡਿਪੈਂਡ ਕਰਦਾ ਹੈ।
ਜੀ, ਇਹ ਜਿਹੜਾ ਆਪਣਾ ਵਰਲਡ ਦੇ ਵਿੱਚ ਕਿਤੇ ਵੀ, ਪਰ ਜਿਹੜਾ ਆਪਣੇ ਗੁਰਦੁਆਰਾ ਸਾਹਿਬ ਹੈ ਜੀ, ਉਹ ਗੁਰੂ ਮਰਿਆਦਾ ਦੇ ਅਨੁਸਾਰ ਹੀ ਚੱਲਦੇ ਆ। ਜੋ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਆ, ਜੋ ਵੀ ਸੰਗਤ ਮੰਨਦੀ, ਉਹ ਜਿਹੜੇ ਇੱਥੇ ਆਪਣੇ ਬੈਠੇ ਆ ਜੀ, ਉਹਨਾਂ ਨੂੰ ਹੀ ਮੰਨਦੇ ਆ ਤੇ ਉਹਨਾਂ ਦੇ ਧਿਆਨ ਦੇ ਵਿੱਚ ਹੀ ਲਿਆ ਕੇ ਜੇ ਆਪਣਾ ਇੱਥੋਂ ਦੇ ਕਾਰਵਾਈ ਕਰਦੇ ਆ ਤੇ ਜ਼ਰੂਰ ਇਹ ਆਪਣਾ ਲਾਗੂ ਹੋਊਗਾ ਜੀ ਉੱਥੇ।
ਅੱਛਾ, ਕੈਨੇਡਾ ਦੇ ਵਿੱਚ ਬੀਤੇ ਕੁਝ ਦਿਨ ਪਹਿਲੇ ਇੱਕ ਘਟਨਾ ਵਾਪਰੀ ਹੈ ਬਰੈਂਪਟਨ ਦੇ ਵਿੱਚ। ਉੱਥੇ ਵੀ ਗੁਰਦੁਆਰਾ ਸਾਹਿਬ, ਮੰਦਿਰ ਦੀ ਗੱਲ ਹੋਈ ਹੈ, ਮੰਦਿਰ ਦੇ ਉੱਤੇ ਹਮਲਾ ਕੀਤਾ ਗਿਆ, ਫਿਰ ਕੰਟਰੋਵਰਸੀ ਸ਼ੁਰੂ ਹੋ ਗਈ, ਇੱਧਰ ਤੇ ਉੱਧਰ, ਉੱਧਰ ਤੇ ਇੱਧਰ, ਆਪਸੀ ਟਕਰਾਅ ਹੋਣਾ ਸ਼ੁਰੂ ਹੋ ਗਿਆ। ਤੁਸੀਂ ਕਿਸ ਚੀਜ਼ ਨੂੰ, ਤੁਸੀਂ ਉੱਥੋਂ ਦੇ ਰਹਿਣ ਵਾਲੇ ਵਸਨੀਕ ਹੋ, ਉੱਥੇ ਕੀ ਦੇਖਦੇ ਹੋ ਉਸ ਚੀਜ਼ ਨੂੰ ਕਿ ਇਹਦੇ ਵਿੱਚ ਕੀ ਕਾਰਨ?
ਜਿਹੜਾ ਜੀ ਆਪਣਾ ਗੁਰਦੁਆਰਾ ਸਾਹਿਬ ਦੇ ਉੱਤੇ ਹਮਲਾ ਆ ਜੀ, ਉਹ ਬਿਲਕੁਲ ਇੱਥੇ ਝੂਠੀਆਂ ਅਫਵਾਹਾਂ ਉਡਾਈਆਂ ਗਈਆਂ, ਇਹੋ ਜਿਹਾ ਕੋਈ ਮਸਲਾ ਉੱਥੇ ਹੋਇਆ ਨਹੀਂ ਗਾ ਜੀ। ਉੱਥੇ ਸਿਰਫ ਜਿਹੜਾ ਉੱਥੇ ਕੋਈ ਵੀ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਪ੍ਰੋਟੈਸਟ ਕਰ ਸਕਦਾ ਜੀ, ਚਾਹੇ ਉਹ ਆਪਣੇ ਹਿੰਦੂ ਭਰਾ ਹੋਣ, ਚਾਹੇ ਸਿੱਖ ਭਰਾ ਹੋਣ। ਤੇ ਜਿਹੜਾ ਉਹ ਆਪਣਾ ਹੋਇਆ ਜੀ, ਉਹ ਜੇ ਇੱਥੋਂ ਦੇ ਮੀਡੀਆ ਨੇ ਉਛਾਲਿਆ ਤੇ ਉੱਥੇ ਕੁਝ ਬੰਦੇ ਸੀਗੇ ਜਿਹੜੇ ਆਪਣੇ ਵੀ ਇੱਥੇ ਆਪਣੇ ਮੰਦਿਰ ਦੇ ਉੱਤੇ ਹਮਲਾ ਕੀਤਾ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਇਹ ਸਿਰਫ ਤੇ ਸਿਰਫ ਇੱਥੇ ਮੀਡੀਆ ਉਛਾਲ ਰਿਹਾ ਜੀ ਉਹ ਚੀਜ਼ ਨੂੰ। ਪਰ ਇਹ ਤੋਂ ਬਾਅਦ 'ਚ ਕੁਝ ਵੀਡੀਓ ਵੀ ਆਈਆਂ ਜੀ, ਉੱਥੇ ਉਹਨਾਂ ਮੰਦਿਰ ਵਾਲੇ ਜਿਹੜੇ ਆਪਣੇ ਹੈਗੇ ਕੁਝ ਬੰਦੇ, ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਨਿੱਝਰ ਇੱਥੇ ਆ ਕੇ ਜੀ ਸਰੀ ਦੇ ਵਿੱਚ ਖੰਘਿਆ ਸੀ, ਤਾਂ ਹੀ ਨਿੱਝਰ ਟੰਗਿਆ ਸੀ, ਤਾਂ ਜਾਂ ਹੋਰ ਵੀ ਕਈ ਆਪਣਾ ਸੀ ਇੱਥੇ ਆਰਮੀ ਆਵੇ, ਇੱਥੇ ਆ ਕੇ ਦੂਜਾ ਆਪਣਾ ਗੁਰਦੁਆਰੇ ਢਾਉਣ, ਇਹੋ ਜਿਹੇ ਉਹਨਾਂ ਵੱਲੋਂ ਦੂਜਾ ਆਪਣਾ ਕਾਰਵਾਈਆਂ ਉੱਥੇ ਬੋਲ ਬੋਲੇ ਗਏ ਸਿੱਖਾਂ ਦੇ ਖਿਲਾਫ ਜੀ। ਹੋਰ ਕੋਈ ਸਿੱਖਾਂ ਵੱਲੋਂ ਇਹੋ ਜਿਹੀ ਕੋਈ ਕਾਰਵਾਈ ਨਹੀਂ ਕੀਤੀ ਗਈ। ਜਿਹੜੇ ਵੀ ਪ੍ਰੋਟੈਸਟ ਹੁੰਦੇ ਆ ਜੀ, ਉਹ ਉੱਥੇ ਸ਼ਾਂਤਮਈ ਤਰੀਕੇ ਨਾਲ ਕਰਦੇ ਆ ਜੀ। ਹਾਂਜੀ।
ਸਰ, ਤੁਸੀਂ ਪੱਧਰੀ ਸਾਹਿਬ, ਤੁਸੀਂ ਵੀ ਆਏ ਹੋ ਨਾਲ, ਤੁਸੀਂ ਇਹ ਮਾਮਲੇ ਨੂੰ ਦੇਖਿਆ ਹੈ ਕੋਲੋਂ ਦੀ, ਨਾਲ ਇਹਨਾਂ ਦੇ ਅੰਦਰ ਗਏ ਹੋ, ਜਥੇਦਾਰ ਸਾਹਿਬ ਨੂੰ ਮਿਲਣ ਗਏ ਹੋ, ਸ਼ਾਇਦ ਜਥੇਦਾਰ ਸਾਹਿਬ ਤਾਂ ਨਹੀਂ ਮਿਲ ਪਾਏ, ਇਸ ਕਤਰੇ ਦੇ ਵਿੱਚ ਤੁਹਾਨੂੰ ਮਿਲਿਆ, ਤੁਹਾਨੂੰ ਕੀ ਲੱਗਦਾ ਹੈ ਇਸ ਮਾਮਲੇ ਦੇ ਉੱਤੇ ਕਿਸ ਤਰ੍ਹਾਂ ਸੰਗਿਆਨ ਲੈਣਾ ਚਾਹੀਦਾ ਹੈ ਜਥੇਦਾਰ ਸਾਹਿਬ ਨੂੰ?
ਬਿਲਕੁਲ ਜੀ, ਇਹ ਮਸਲੇ ਅੱਗੇ ਵੀ ਬੜੀ ਤਰ੍ਹਾਂ ਦੇ ਸਾਹਮਣੇ ਆ ਰਹੇ ਆ, ਪਹਿਲੋਂ ਵੀ ਆਦੇਸ਼ ਜਾਰੀ ਹੋ ਰਹੇ, ਪਰ ਇਹ ਪੂਰੀ ਸਖਤੀ ਨਾਲ ਲਾਗੂ ਨਹੀਂ ਹੋ ਰਹੇ। ਤੇ ਇਹਦੇ ਤੇ ਮੈਂ ਸਮਝਦਾ ਵੀ ਜਥੇਦਾਰ ਸਾਹਿਬ ਨੂੰ ਪੂਰਾ ਸਖਤ ਐਕਸ਼ਨ ਲੈਣਾ ਚਾਹੀਦਾ ਔਰ ਸਖਤ ਆਦੇਸ਼ ਕਰਨੇ ਚਾਹੀਦੇ ਆ ਵੀ ਅੱਗੇ ਤੋਂ ਇਹੋ ਜਿਹੀ ਅਵਗਿਆ ਜਿਹੜੀ ਗੁਰੂ ਧਾਮਾਂ ਦੇ ਵਿੱਚ ਨਾ ਹੋਵੇ।
ਦੇਖੋ, ਇਹ ਇੱਕ ਗੱਲ ਹੈਗੀ ਹੈ ਕਿ ਉੱਥੇ ਹੀ ਬਰੈਂਪਟਨ ਦੇ ਵਿੱਚ, ਜਿਵੇਂ ਮੈਂ ਭਾਈ ਸਾਹਿਬ ਨਾਲ ਗੱਲ ਕੀਤੀ ਹੈ, ਬਰੈਂਪਟਨ ਦੇ ਵਿੱਚ ਤੁਸੀਂ ਵੀ ਵੇਖਿਆ, ਮੀਡੀਆ 'ਚ ਵੀ ਖਬਰਾਂ ਆਈਆਂ ਨੇ, ਇਹ ਦੋ ਜਿਹੜੇ ਧਰਮ ਨੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਇੱਕ ਦੂਸਰੇ ਦੇ ਖਿਲਾਫ ਨਫ਼ਰਤ ਫੈਲਾਈ ਗਈ ਹੈ। ਉਹਦੇ ਵਿੱਚ ਸੱਚਾਈ ਕੀ ਸਮਝਦੇ ਹੋ ਤੁਸੀਂ ਹੈਗੀ?
ਐਕਚੁਅਲੀ ਜੀ, ਇਹ ਹੁਣ ਸਰਕਾਰਾਂ ਦਾ ਜਿਹੜਾ ਸਰਕਾਰ ਵਿਰੋਧੀ ਪ੍ਰੋਪੇਗੈਂਡਾ ਵਾ, ਉਹ ਚੱਲ ਰਿਹਾ। ਅਸਲ 'ਚ ਸਿੱਖਾਂ ਨੂੰ ਦਬਾਇਆ ਜਾ ਰਿਹਾ ਵਾ। ਸਿੱਖਾਂ ਦੇ ਵਿਰੁੱਧ ਇਹੋ ਜਿਹੀ ਭੜਕਾਹਟ ਜਿਹੜੀ ਆ ਉਹ ਪੈਦਾ ਕਰਕੇ ਤੇ ਨਵਾਂ ਇਸ਼ੂ ਖੜ੍ਹਾ ਕੀਤਾ ਜਾ ਰਿਹਾ ਵਾ, ਜਦੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ ਆ। ਸਿੱਖਾਂ ਨੇ ਤੇ ਕਦੀ ਕਿਸੇ ਵੀ ਧਰਮ ਦਾ ਵਿਰੋਧ ਕੀਤਾ ਹੀ ਨਹੀਂਗਾ।
ਤੇ ਨਾ ਹੀ ਕਦੀ ਅੱਗੇ ਕਰਨ ਬਾਰੇ ਇਹੋ ਜਿਹਾ ਸਿੱਖਾਂ ਦੇ ਦਿਮਾਗ 'ਚ ਕੋਈ ਇਹੋ ਜਿਹੀ ਗੱਲ ਹੈਗੀ ਆ। ਇਹ ਸਾਰਾ ਦਾ ਸਾਰਾ ਪ੍ਰੋਪੇਗੰਡਾ ਵਾ ਤੇ ਇਹਨਾਂ ਚੀਜ਼ਾਂ ਤੋਂ ਜਿਹੜਾ ਵਾ ਆਮ ਲੋਕਾਂ ਨੂੰ ਇਸ ਚੀਜ਼ ਤੋਂ ਥੋੜ੍ਹਾ ਜਿਹਾ ਅਵੇਅਰ ਹੋ ਕੇ ਤੇ ਇਹੋ ਜਿਹੀ ਜਿਹੜੀਆਂ ਫੈਲਾਈਆਂ ਜਾ ਰਹੀਆਂ ਅਫਵਾਹਾਂ, ਉਹਨਾਂ ਤੋਂ ਬਚਣਾ ਚਾਹੀਦਾ, ਜਿਹੜੇ ਸੋਸ਼ਲ ਮੀਡੀਆ ਤੇ ਆ ਜਾਂਦੀਆਂ ਨੇ ਵੀ ਐਂ ਹੋ ਗਿਆ, ਉਹ ਹੋ ਗਿਆ। ਇਹੋ ਜਿਹੀ ਕੋਈ ਗੱਲ ਨਹੀਂ ਆ। ਸਿੱਖਾਂ ਵੱਲੋਂ ਕਦੇ ਵੀ ਕਿਸੇ ਧਰਮ ਦਾ ਵਿਰੋਧ ਕਦੀ ਵੀ ਨਹੀਂ ਕੀਤਾ ਗਿਆ ਤੇ ਨਾ ਹੀ ਉੱਥੇ ਇਹੋ ਜਿਹੀ ਕੋਈ ਘਟਨਾ ਹੋਈ ਆ। ਹਾਂ, ਗੁਰਦੁਆਰਾ ਸਾਹਿਬ ਤੋਂ ਉਹ ਜਿਹੜਾ ਮੰਦਿਰ ਦੀ ਘਟਨਾ ਵਾ, ਉਹ ਤੋਂ ਬਾਹਰ, ਮੰਦਿਰ ਤੋਂ ਬਾਹਰ ਜਿਹੜਾ ਵਾ ਉੱਥੇ ਕੁਝ ਮਾੜਾ ਮੋਟਾ ਊਚ ਨੀਚ ਹੋਈ ਆ, ਜਿਹਨੂੰ ਕਿ ਵਧਾ ਚੜ੍ਹਾ ਕੇ ਸੋਸ਼ਲ ਮੀਡੀਆ ਤੇ ਪੇਸ਼ ਕੀਤਾ ਗਿਆ ਵਾ। ਔਰ ਮੈਂ ਜਿਹੜੇ ਹਿੰਦੂ ਧਰਮ ਦੇ ਜਿਹੜੇ ਭਾਈਚਾਰੇ ਦੇ ਲੋਕ ਆ, ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਇਸ ਚੀਜ਼ ਨੂੰ ਜ਼ਿਆਦਾ ਅਗਰੈਸਿਵ ਹੋ ਕੇ ਨਾ ਲਿਆ ਜਾਵੇ। ਇਹ ਸਿਰਫ ਤੇ ਸਿਰਫ ਇੱਕ ਪ੍ਰੋਪੇਗੰਡਾ ਵਾ।
ਸ਼ੁਕਰੀਆ ਸਰ। ਸੋ ਕੈਨੇਡਾ ਤੋਂ ਆਈ ਸੰਗਤ ਵੱਲੋਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਜਥੇਦਾਰ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਗਿਆ ਹੈ। ਕੈਲਗਰੀ ਗੁਰਦੁਆਰਾ ਸਾਹਿਬ ਦੇ ਉੱਤੇ ਕਾਬਜ਼ ਜਿਹੜਾ ਧਿਰ ਹੈ, ਉਹਨਾਂ ਦੇ ਵਿੱਚੋਂ ਮਰਿਆਦਾ ਦਾ ਘਾਣ ਕੀਤਾ ਜਾਂਦਾ, ਉਹਨਾਂ ਦੇ ਵਿੱਚੋਂ ਕੁਝ ਲੋਕਾਂ ਵੱਲੋਂ ਮਰਿਆਦਾ ਦਾ ਘਾਣ ਕੀਤਾ ਜਾਂਦਾ ਹੈ। ਸੰਗਤ ਨੇ ਬਾਰ-ਬਾਰ ਉਸ ਦਾ ਵਿਰੋਧ ਵੀ ਜਤਾਇਆ ਹੈ ਔਰ 200 ਤੋਂ ਵੱਧ ਸੰਗਤ ਹੈਗੀ ਹੈ ਜਿਨ੍ਹਾਂ ਨੇ ਸਾਈਨ ਵੀ ਕੀਤੇ ਨੇ ਕਿ ਇਸ ਚੀਜ਼ ਨਹੀਂ ਹੋਣੀ ਚਾਹੀਦੀ। ਹੁਣ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਵੀ ਅਸੀਂ ਮਰਿਆਦਾ ਮੁਤਾਬਿਕ ਔਰ ਜੋ ਆਦੇਸ਼ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁੰਦੇ ਨੇ, ਉਹਦੇ ਮੁਤਾਬਿਕ ਹੀ ਗੁਰਦੁਆਰਾ ਸਾਹਿਬ ਤੇ ਜਿਹੜੀ ਕਮੇਟੀ ਹੈ ਉਹਦੇ ਵਿੱਚ ਮੈਂਬਰ ਚੁਣੇ ਜਾਣੇ ਚਾਹੀਦੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।